ਨਾਮ ਹੈ ਜੀ ਆਪਣਾ?
ਮੇਰਾ ਨਾਮ ਨਿਰਮਲ ਚੰਦ ਹੈ।
ਅੰਕਲ, ਕੀ ਮਾਮਲਾ ਸਾਰਾ ਪਤਾ ਲੱਗਾ?
ਮਾਮਲਾ ਇਹ ਆ, ਸ- ਮੇਰੀ ਭਰਜਾਈ ਨਕੋਦਰ ਤੋਂ ਰਾਹੋਂ ਗਈ ਸੀ ਆਪਣੇ ਮਾਪਿਆਂ ਦੇ ਘਰ ਲੱਕੜੀ ਵਾਸਤੇ। ਉਹ ਰਾਤ ਰਹਿ ਕੇ ਸਵੇਰੇ ਅੱਠ ਵਜੇ ਨੌਂ ਵਜੇ ਉਹ ਨੂਰਮਹਿਲ ਅੱਡੇ 'ਚ ਆ ਗਈ। ਉਹ ਨਕੋਦਰ ਜਾਣਾ ਸੀਗਾ। ਉੱਥੇ ਜਨਾਨੀਆਂ ਖੜੀਆਂ ਸੀ ਆਮ ਤੌਰ ਤੇ ਜਿੰਨੀਆਂ ਬੱਸੇ ਚੜ੍ਹਨ ਵਾਸਤੇ। ਉਹ ਇੱਕ ਦੂਜੇ ਨੂੰ ਪੁੱਛਣ ਲੱਗੇ, ਭੈਣ ਜੀ ਤੂੰ ਕਿੱਥੇ ਜਾਣਾ, ਭੈਣ ਜੀ ਤੂੰ ਕਿੱਥੇ ਜਾਣਾ? ਉਹ ਕੋਈ ਉਹ ਕਹਿਣ ਲੱਗੇ ਵੀ ਮੈਂ ਨਕੋਦਰ ਜਾਣਾ ਭਾਈ। ਅੱਛਾ, ਉਹ ਦੋ ਜਣੀਆਂ ਜੇ ਠਗਣੀਆਂ ਸੀ ਨਾ, ਉਹ ਵੀ ਕਦੇ ਕੋਲ ਖੜੀਆਂ ਸੀਗੀਆਂ। ਉਹਨੇ ਸੁਣ ਲਿਆ ਵੀ ਇਹ ਨਕੋਦਰ ਜਾਣਾ। ਉਹਨੂੰ ਬਾਅਦ ਚ ਕਹਿਣ ਲੱਗੀਆਂ, ਭੈਣ ਜੀ ਅਸੀਂ ਵੀ ਨਕੋਦਰ ਜਾਣਾ ਹੈਗਾ ਤੇ ਤੂੰ ਸਾਡੇ ਨਾਲ ਚੱਲ ਚੱਲ। ਉਹਨੇ ਕਿਹਾ ਵੀ ਚਲੋ ਜੇ ਤੁਸੀਂ ਕਿੱਥੇ ਜਾਣਾ ਜੀ? ਪਹਾੜੀਆਂ ਮਹੱਲੇ ਜਾਣਾ। ਉਹ ਕਹਿੰਦੇ ਅਸੀਂ ਵੀ ਉੱਥੇ ਜਾਣਾ। ਲਓ ਜੀ, ਉਹ ਬਹਿ ਗਈ ਆ। ਜਿਸ ਵੇਲੇ ਬਹਿ ਗਈ, ਜਿਸ ਵੇਲੇ ਹਰੀਪੁਰ ਤੋਂ ਤੇ ਗੰਨੇ ਪਿੰਡ ਦੇ ਸੈਂਟਰ ਗਏ ਨਾ, ਉੱਥੇ ਉਹਨੇ ਬਾਲੀਆਂ ਤੇ ਜਿੰਨੇ ਪੈਸੇ ਉਹ ਕੋਲ ਖੋਹ ਕੇ ਤੇ ਹੌਲੀ ਗੱਡੀ ਕਰਕੇ ਉਹ ਧੱਕਾ ਮਾਰ ਕੇ ਉਹ ਖੜ ਜੇ ਸੜ ਗਿਆ।
ਅੱਛਾ ਜੀ।
ਛੱਡ ਗਿਆ।
ਗੱਡੀ ਉਹਨਾਂ ਕੋਲ ਕਿਹੜੀ ਸੀ?
ਗੱਡੀ ਚਿੱਟੀ ਗੱਡੀ ਸੀਗੀ, ਨੰਬਰ ਨਹੀਂ ਉਹਨੂੰ ਪਤਾ ਹੈ ਕੋਈ ਗੱਲ ਦਾ ਕਿਆ ਸੀ।
ਠੀਕ ਹੈ।
ਤੇ ਚਿੱਟੀ ਗੱਡੀ ਸੀਗੀ। ਤੇ ਦੂਸਰੀ ਵਾਰ ਉਹ ਵਿਚਾਰੀ ਅੱਧਾ ਘੰਟਾ ਘੰਟਾ ਪਰ ਲੋਕਾਂ ਨੂੰ ਹੱਥ ਦਿੰਦੀ ਰਹੀ, ਪਰ ਕਿਸੇ ਨੇ ਗੱਲ ਨਹੀਂ ਸੁਣੀ ਉਹਦੀ। ਕਿਸੇ ਨੇ- ਇੱਕ ਨੂੰ ਵਿਚਾਰੇ ਨੇ ਉਹਨੇ ਗਾਲਾਂ ਗੋਲਾਂ ਕੱਢੀਆਂ ਵੀ ਤੂੰ ਰੋਕ ਰਿਹਾ ਜਾਂ ਮੇਰੀ ਤੋਂ ਗੱਲ ਤਾਂ ਸੁਣ ਲਓ। ਅੱਛਾ, ਇੱਕ ਮੋਟਰਸਾਈਕਲ ਵਾਲਾ ਉਹ ਵਿਚਾਰਾ ਲੈ ਕੇ ਤਾਂ ਪਰੇ ਹਰੀਪੁਰ ਦੇ ਨਾ ਗੇਟ ਤੇ ਜਾ ਖੜਾ ਕੀਤਾ ਹੋਇਆ। ਉੱਥੇ ਉਤਰ ਕੇ ਉੱਥੋਂ ਉਹਨ ਬੱਸ ਫੜੀ, ਨਕੋਦਰ ਚਲ ਗਈ। ਨਕੋਦਰ ਜਾ ਕੇ ਥਾਣੇ ਚਲ ਗਈ। ਉਹ ਕਹਿਣਗੇ ਸਾਡੀ ਨਹੀਂ ਦਰਖਾਸਤ ਬਣਦੀ, ਦਰਖਾਸਤ ਬਣਦੀ ਹੈ ਫਿਲੌਰ, ਤੇ ਫਿਲੌਰ ਦਿਓ। ਫਿਰ ਉਹ ਮੈਨੂੰ ਉਹਨੂੰ ਫੋਨ ਕੀਤਾ ਵੀ ਤੁਸੀਂ ਭਾਜੀ ਇਹਨਾਂ ਨੂੰ ਥਾਣੇ ਜਾ ਕੇ ਦਰਖਾਸਤ ਸਾਡੀ ਲਿਖਾ ਕੇ ਜਾਓ। ਹਾਂਜੀ, ਫਿਰ ਮੈਂ ਥਾਣੇ ਹੁਣ ਜਾ ਕੇ ਕੰਪਲੇਂਟ ਕਰਾ ਕੇ ਆਇਆ, ਨੰਬਰ ਲੈ ਕੇ ਆਇਆ। ਇੱਦਾਂ ਬਾਹਰ ਦਾ ਚਿੱਟੀ ਗੱਡੀ ਆ, ਦੋ ਜਨਾਨੀਆਂ, ਇੱਕ ਬੰਦਾ, ਮੋਨਾ ਬੰਦਾ।
ਬਾਲੀਆਂ ਤੋਂ ਇਲਾਵਾ ਹੋਰ ਵੀ ਕੋਈ ਲੁੱਟ?
ਬਾਲੀਆਂ, ਪੈਸੇ ਤਿੰਨ ਹਜ਼ਾਰ ਰੁਪਈਆ ਸੀਗਾ।
ਠੀਕ ਹੈ ਜੀ। ਮੋਬਾਈਲ ਵੀ?
ਮੋਬਾਈਲ।
ਉਹ ਵਜੇ ਤੱਕ ਟਾਈਮ ਸੀਗਾ। ਫਿਲੌਰ ਜਿਹੜਾ ਅ, ਬੱਸ ਅੱਡਾ ਆ ਅ, ਨੂਰ ਮਹਿਰ ਵਾਲਾ ਗਾਬਾ ਸਵੀਟ ਦੇ ਸਾਹਮਣੇ, ਉੱਥੇ ਲਗ- ਲਗਭਗ ਅੱਜ ਰਸ਼ ਬਹੁਤ ਸੀਗਾ ਤੇ ਉਹ ਜਿਹੜੀ ਗੱਡੀ ਘੁੰਮ ਰਹੀ ਹੈ ਚਿੱਟੀ, ਲਗਾਤਾਰ ਹੀ ਉਹ ਇਲਾਕੇ ਦੇ ਵਿੱਚ ਘੁੰਮ ਰਹੀ ਹੈ।
ਅੱਛਾ।
ਪਹਿਲਾਂ ਵੀ ਉਹ ਲੁੱਟਾਂ ਖੋਹਾਂ ਕੀਤੀਆਂ ਉਹਨੇ, ਪਹਿਲਾਂ ਵੀ ਕਈ ਬੀਬੀਆਂ ਦੀਆਂ ਵਾਲੀਆਂ ਲਾਹ ਕੇ ਪਹਿਲਾਂ ਅਪ੍ਰੈਲ ਵੀ ਲਾ- ਲਾਈਆਂ ਤੇ ਇੱਧਰ ਫਿਲੌਰ ਵਿੱਚ ਵੀ ਲਾਈਆਂ। ਹੁਣ ਉਹੀ ਗੱਡੀ ਜਿਹੜੀ ਦੁਬਾਰਾ ਫੇਰ ਆ, ਦੋ ਬੀਬੀਆਂ ਤੇ ਇੱਕ ਬੰਦਾ ਜਿਹੜਾ ਘੁੰਮ ਰਿਹਾ ਆ, ਉਹ ਲਗਾਤਾਰ ਜਿਹੜਾ ਲੁੱਟਾਂ ਖੋਹਾਂ ਕਰ ਰਿਹਾ ਆ। ਜਿਹੜੀ ਉਹ ਅੱਜ ਤੱਕ ਵੀ ਗੱਡੀ ਜਿਹੜੀ ਆ ਫਿਲੌਰ ਦੀ ਗ੍ਰਿਫਤ ਤੋਂ ਬਾਹਰ ਆ। ਅਸੀਂ ਕਈ ਵਾਰੀ ਐਸਐਚਓ ਸਾਹਿਬ ਨੂੰ ਦੱਸ ਚੁੱਕੇ ਆ, ਡਿਪਟੀ ਸਾਹਿਬ ਨੂੰ ਦੱਸ ਚੁੱਕੇ ਆ, ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਅਸੀਂ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਜਿਹੜੀ ਉਹ ਲੁੱਟਾਂ ਖੋਹਾਂ ਕਰਨ ਵਾਲੇ ਲੋਕ ਆ, ਉਹਨਾਂ ਨੂੰ ਜਲਦੀ ਤੋਂ ਜਲਦੀ ਨੱਥ ਪਾਈ ਜਾਵੇ, ਉਹਨੂੰ ਸਲਾਖਾਂ ਦੇ ਵਿੱਚ ਕੀਤਾ ਜਾਵੇ। ਜੇ ਨਾ ਕੀਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਲੋਕਾਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਕਰਾਂਗੇ। ਇਹਦੀ ਜ਼ਿੰਮੇਵਾਰੀ ਇਹਨਾਂ ਦੇ ਪ੍ਰਸ਼ਾਸਨ ਦੀ ਹੋਵੇਗੀ। ਧੰਨਵਾਦ।